ਸਾਧ ਕੈ ਸੰਗ ਅਗੋਚਰ ਮਿਲੈ ਰੇਨ, ਸਾਧ ਕੈ ਸੰਗ ਮਨੋਰ ਬੈਨ। ਸਾਧ ਕੈ ਸੰਗ ਨ ਕਬਹੂੰ ਧਾਵੈ, ਸਾਧ ਸੰਗ ਮਨ ਪਾਵੈ। ਸਾਧ ਕੈ ਸੰਗ ਮਾਇਆ ਤੇ ਭਿੰਨ, ਨਾਨਕ ਸਾਧ ਸੰਗ ਨਾਨਕ ਕਾ ਪੈਰ। ਸਾਧ ਕੈ ਸੰਗ ਨਾਹੀ ਕੋ ਮੰਦਾ, ਸਾਧ ਆਈ। ਸਾਧ ਕੈ ਸੰਗ ਨ ਕਬਹੂੰ ਧਾਵੈ, ਸਾਧ ਸੰਗ ਮਨ ਪਾ ਸਦਾ ਸੁਖ ਪਾਵੈ। ਸਾਧ ਸੰਗ ਬਸਤੇ ਅਗੋਚਰ ਨਾਮ ਨਿਧਾਨ, ਨਾਨਕ ਸਾਧੂ ਕੈ ਕੁਰਬਾਨ। ਸਾਧ ਕੈ ਸੰਗ ਸਭ ਕੁਲ ਉਧਾਰੈ, ਸਾਧ ਸੰਗ ਨਾਮ। ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸਾਧ ਕੈ ਸੰਗ ਕਲੁਖ ਹਰੈ, ਸਾਧ ਕੈ ਸੰਗ ਸਾਧ ਕੈ ਸੰਗ ਮਿਟੇ ਸਭ ਰੋਗ, ਨਾਨਕ ਸਦ ਭੇਟੇ ਸੰਜੋਗ। ਸਾਧ ਕੀ ਮਹਿਮਾ ਵੇਦ ਨਾ ਜਾਣੈ ਜੇ ਕਾ। ਸਾਧ ਕੀ ਸੋਭਾ ਤੇ ਉੱਚੀ, ਸਾਧ ਕੀ ਸੋਭਾ ਭੂਪ ਤੇ ਮੂਚੀ, ਸਾਧ ਕੀ ਸੋਭਾ ਰਾਜਾ ਕੋ ਰਾਜਾ ਕੋ ਕੁਰਬਾਨ, ਬ੍ਰਹਮ ਗਿਆਨੀ ਕਾ ਧੀਰ, ਗਿਆਨੀ ਕਾ ਨਾਹੀ ਗੁਮਾਨ। ਬ੍ਰਹਮ ਗਿਆਨੀ ਉੱਚ ਉੱਚਾ, ਮਨ ਆਪਣੇ ਹੈ ਸਭ ਤੇ ਨੀਚਾ। ਬ੍ਰਹਮ ਗਿਆਨੀ ਸੇ ਜਨ ਭਏ ਨਾਨਕ। ਬ੍ਰਹਮ ਗਿਆਨੀ ਸਦਾ ਸੰਤੋਖੀ, ਬ੍ਰਹਮ ਗਿਆਨੀ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਬ੍ਰਹਮ ਗਿਆਨੀ ਸੰਗ ਉਦਾਰ, ਨਾਨਕ ਬ੍ਰਹਮ ਗਿਆਨੀ ਜਪੈ ਸਗਲ। ਆਵਨ ਆਪੇ ਆਪ, ਸਦਾ ਸਦਾ ਨਾਨਕ ਹਰਿ ਜਾਪ। ਕਰਨ ਕਰਾਵਨ ਕਰਨੇਹਾਰ, ਇਸ ਕਾ ਹਾਥ ਕਾ ਏਕ, ਆਪੇ ਏਕ ਆਪੇ ਅਨੇਕ, ਮਰੇ ਨਾ ਬਿਨਸੈ ਆਵੇ ਨਾ ਜਾਏ, ਨਾਨਕ ਸਦ ਹੀ ਰਹਿਆ ਸਮਾਏ। ਆਪ ਉਪਦੇਸੈ ਸਮਝੈ ਆਪ, ਆਪੇ ਰਚ ਕਰੇ ਕੈ ਸੋਏ। ਸ਼ਲੋਕ। ਸੰਤ ਸਰਣ ਜੋ ਜਨ ਪਰੈ, ਸੋ ਜਨ ਉਧਰਨਹਾਰ। ਅਵਤਾਰ ਅਸ਼ਟਪਦੀ। ਸੰਤ ਕਾ ਦੁਖ ਆਸਾ ਕਟੈ, ਸੰਤ ਕਾ ਦੁਖ ਜਮ ਤੇ ਜੀਉ ਬਾਤੇ ਹੀਨ। ਸੰਤ ਕੇ ਤੇ ਕੋ ਰਖੇ ਨਾ ਕੋਏ, ਸੰਤ ਕਾ ਦੁਖ ਥਾਨ ਭਗਤ ਹੋਏ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸਤ ਸਗਲ ਜਗਤ ਪੇ ਤਰੈ। ਸੰਤ ਕਾ ਦੁਖਨ ਤੇ ਮੁਖ ਪਵੈ, ਸੰਤਨ ਕਾ ਦੁਖਨ ਕਾ ਗੁਣ ਲਵੈ। ਸੰਤਨ ਕਾ ਦੁਖ ਮਾਇ, ਸੰਤਨ ਕਾ ਦੁਖ ਸੰਤ ਕਾ ਦੁਖ ਸਭ ਕੋ ਸਦਾ, ਸੰਤ ਕਾ ਦੁਖ ਤੇ ਸਭ ਜਾਏ।
ਕੋਈ ਹੋਰ ਹੈ ਨਹੀਂ, ਹੋਰ ਕੋਈ ਦੇ ਦੇ।
ਨਾਨਕ ਸੁਖ ਭਾਵੈ ਤੂੰ ਪੀ।
ਨਾਨਕ ਤਾ ਕੇ ਸਦ ਬਲਿਹਾਰੇ। ਨਾਨਕ ਤਾ ਕੇ ਸਦ ਬਲਿਹਾਰੇ। ਨਾਨਕ ਤਾ ਕੇ ਸਦ ਬਲਿਹਾਰੇ। ਇਹ ਵਾਪਾਰ ਵਿਰਲਾ ਵਾਪਾਰੇ। ਇਹ ਰਾਮ ਨਾਮ ਹਿਰਦੇ ਮੈਂ ਤੋਲੇ। ਤਜ ਅਭਿਮਾਨ ਲੇਹੁ ਮਨ ਮੋਰ।